ਖਬਰ ਪਟਿਆਲਾ ਤੋਂ ਆ ਰਹੀ ਹੈ। ਪਟਿਆਲਾ ਦੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਸੰਜੀਵ ਸ਼ਰਮਾ ਬਿੱਟੂ ਜੀ ਦੀ ਅਗਵਾਈ ਹੇਠ ਪਟਿਆਲਾ ਦੀ ਗੁਰਬਖਸ਼ ਕਲੋਨੀ ਵਿਖੇ ਤਿਰੰਗਾ ਯਾਤਰਾ ਨਿਕਾਲੀ ਗਈ। ਉਹਨਾਂ ਦੇ ਨਾਲ ਨਿਖਿਲ ਕਾਕਾ, ਨੁਕੁਲ ਸੋਫਤ, ਵਿਰੇਂਦਰ ਗੁਪਤਾ, ਮਹਾਮੰਤਰੀ ਰਿਸ਼ਵ ਸ਼ਰਮਾ, ਮਹਿਲਾ ਮੋਰਚਾ ਤੋਂ ਮਨੀਸ਼ ਉੱਪਲ ਅਤੇ ਰਮਾ ਪੁਰੀ ਮੌਜੂਦ ਰਹੇ।
ਜਿਹੜਾ ਸਾਡਾ ਆਜ਼ਾਦੀ ਦਾ ਦਿਵਸ, ਜਿਹੜਾ ਆਜ਼ਾਦੀ ਦੇ ਤਿਉਹਾਰ ਦੇ ਵਾਸਤੇ ਇਹ ਤਿਰੰਗਾ ਯਾਤਰਾ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਸਾਡੇ ਸਮੂਹ ਸਾਥੀਆਂ ਦੇ ਨਾਲ ਕੱਢੀ ਜਾ ਰਹੀ ਹੈ। ਇਹ ਸਾਡੀ ਯਾਤਰਾ ਜਿੱਥੇ ਸਾਨੂੰ ਇਹ ਯਾਦ ਕਰਾਉਂਦੀ ਹੈ ਕਿ ਦੇਸ਼ ਦੀ ਆਜ਼ਾਦੀ ਜਿਸ ਤਰੀਕੇ ਦੇ ਨਾਲ ਲਿੱਤੀ ਗਈ, ਜਿੱਡੇ ਲੰਬੇ ਸੰਘਰਸ਼ ਤੋਂ ਬਾਅਦ, ਉਸ ਸੰਘਰਸ਼ ਦੇ ਨਾਲ ਹੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿੱਥੇ ਸਾਨੂੰ ਸਾਡੇ ਹੱਕ ਮਿਲੇ, ਉੱਥੇ ਸਾਡੇ ਦੇਸ਼ ਦੇ ਜਿਹੜੇ ਕਰਤੱਵ, ਸਾਨੂੰ ਕਰਤੱਵਾਂ ਦੇ ਪ੍ਰਤੀ ਵੀ ਜਿਹੜਾ ਸੁਚੇਤ ਕਰਨ ਦੇ ਵਾਸਤੇ ਅਸੀਂ ਅੱਜ ਇਹ ਯਾਤਰਾ ਕੱਢ ਰਹੇ ਹਾਂ ਕਿ ਅਸੀਂ ਜਿੱਥੇ ਇਸ ਦੇਸ਼ ਦੀ ਆਜ਼ਾਦੀ ਦੀ ਰੱਖਿਆ ਕਰਨੀ ਹੈ, ਉੱਥੇ ਹੀ ਅਸੀਂ ਇਸ ਦੇਸ਼ ਦੀ ਆਜ਼ਾਦੀ ਦਾ ਜੋ ਸਾਡੀ ਜ਼ਿੰਮੇਵਾਰੀ ਬਣਦੀ ਹੈ ਸਾਡੇ ਨਾਗਰਿਕਾਂ ਦੀ, ਅਸੀਂ ਉਹ ਜ਼ਿੰਮੇਵਾਰੀ ਵੀ ਨਿਭਾਈਏ। ਅਸੀਂ ਆਪਣੇ ਅਧਿਕਾਰਾਂ ਦੇ ਨਾਲ ਆਪਣੇ ਕਰਤੱਵਾਂ ਦੇ ਪ੍ਰਤੀ ਵੀ ਸਜਗ ਹੋਈਏ। ਅੱਜ ਇਸ ਯਾਤਰਾ ਦੇ ਰਾਹੀਂ ਅਸੀਂ ਆਪਣੇ ਸ਼ਹਿਰ ਨੂੰ ਇਹ ਜਿਹੜਾ ਸੁਨੇਹਾ ਦੇਣ ਚੱਲੇ ਹਾਂ।
ਪ੍ਰਧਾਨ ਜੀ, ਕਿੱਥੋਂ ਤੋਂ ਕਿੱਥੇ ਤੱਕ ਕੱਢੀ ਜਾ ਰਹੀ ਹੈ ਤੁਹਾਡੀ?
ਇਹ ਸਾਡੀ ਗੁਰਬਖਸ਼ ਕਲੋਨੀ ਜਿਹੜੀ ਇਹ ਬੰਧੇ ਤੋਂ ਲੈ ਕੇ ਜਿਹੜਾ ਹੈਗਾ ਪੂਰੇ ਬਾਜ਼ਾਰ ਦੇ ਮੇਨ ਚੌਂਕ ਤੋਂ ਹੁੰਦੀ ਹੋਈ, ਜਿਹੜਾ ਬਾਜ਼ਾਰ ਜਿੱਥੇ ਖਤਮ ਹੁੰਦਾ, ਉੱਥੇ ਤੱਕ ਪਹੁੰਚੇਗੀ। ਇਹ ਅਸੀਂ ਆਪਣਾ ਸੁਨੇਹਾ ਅੱਜ ਦੇ ਰਹੇ ਹਾਂ। Bharat ਮਾਤਾ ਕੀ।